ਜਦੋਂ ਜੀਵਨ ਦਾ ਕੋਈ ਨੇਮ ਬਣ ਜਾਂਦਾ ਹੈ, ਧਿਆਨ ਵਿੱਚ ਰੱਖਿਓ, ਜਦੋਂ ਜ਼ਿੰਦਗੀ ਦਾ ਨੇਮ ਬਣ ਗਿਆ, ਜਿਹਨੂੰ ਆਪਾਂ ਕਹਿੰਦੇ ਨਿਤਨੇਮ, ਗੁਰਦੁਆਰੇ ਰੋਜ਼ਾਨਾ ਜਾਣਾ ਤਾਂ ਜਾਣਾ ਹੀ ਹੈ, ਭਾਵੇਂ ਠੰਡ ਆ, ਭਾਵੇਂ ਗਰਮੀ ਆ, ਭਾਵੇਂ ਸਰਦੀ, ਇਹ ਨੇਮ ਆ ਨਾ ਜ਼ਿੰਦਗੀ ਦਾ। ਗੁਰੂ ਦਰਬਾਰ ਵਿੱਚ ਹਾਜ਼ਰੀ ਭਰਨੀ ਹੈ ਤਾਂ ਭਰਨੀ ਹੈ, ਕੁਝ ਮਰਜ਼ੀ ਹੋ ਜੇ, ਨੇਮ। ਸਤਿਗੁਰੂ ਜੀ ਕਹਿੰਦੇ ਜਦੋਂ ਜ਼ਿੰਦਗੀ ਦਾ ਕੋਈ ਨੇਮ ਬਣ ਜਾਂਦਾ ਹੈ, ਫਿਰ ਜ਼ਿੰਦਗੀ ਕਿਸੇ ਮੰਜ਼ਿਲ ਵੱਲ ਤੁਰਦੀ ਹੈ, ਫਿਰ ਉਸ ਮੰਜ਼ਿਲ ਦੀ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਜ਼ਿੰਦਗੀ ਦਾ ਨੇਮ ਹੀ ਨਹੀਂ ਬਣਿਆ, ਫਿਰ ਅਸੀਂ ਕੁਝ ਪ੍ਰਾਪਤ ਵੀ ਨਹੀਂ ਕਰ ਸਕਦੇ। ਜ਼ਿੰਦਗੀ ਦਾ ਕੋਈ ਨੇਮ ਤਾਂ ਹੋਵੇ, ਕੋਈ ਟੀਚਾ ਤਾਂ ਹੋਵੇ। ਟੀਚੇ ਤੋਂ ਬਗੈਰ, ਨੇਮ ਤੋਂ ਬਗੈਰ ਜ਼ਿੰਦਗੀ ਅਧੂਰੀ ਹੈ। ਸਤਿਗੁਰੂ ਜੀ ਕਹਿੰਦੇ ਜ਼ਿੰਦਗੀ ਦਾ ਨੇਮ ਬਣਾਉਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਗੁਰਮੁਖਾਂ ਨੇ, ਜਿਨ੍ਹਾਂ ਪਿਆਰਿਆਂ ਨੇ ਜ਼ਿੰਦਗੀ ਦਾ ਕੋਈ ਨੇਮ ਬਣਾਇਆ ਨਾ, ਨੇਮ, ਉਹ ਤਰੱਕੀਆਂ ਹਾਸਲ ਕਰ ਗਏ, ਉਹ ਬੁਲੰਦੀਆਂ ਨੂੰ ਛੂ ਗਏ, ਉਹਨਾਂ ਨੇ ਬਹੁਤ ਕੁਝ ਪ੍ਰਾਪਤ ਕਰ ਲਿਆ। ਪਰ ਗੁਰਮੁਖੋ, ਸਤਿਗੁਰ ਮਹਾਰਾਜ ਵੀ ਅੱਜ ਦੇ ਬਚਨ ਵਿੱਚ ਕਹਿ ਰਹੇ ਨੇ, ਕੋਈ ਮਿੱਤਰ ਪਿਆਰਾ।